ਸਾਡੇ ਕੋਲ ਡੇਰੇ 'ਚ 500 ਗੱਦਾ ਹੈ। ਸੰਗਤ ਜਿੰਨੀ ਮਰਜ਼ੀ ਆ ਜਾਵੇ, ਉੱਪਰ ਵਿਛਾਉਣ ਦੇ। ਇੰਨੀ ਰਜਾਈ ਆ ਤੇ ਇੰਨੀ ਤਲਾਈ ਆ ਤੇ ਇੰਨੇ ਸਿਰਹਾਣੇ ਆ, ਇੰਨੀਆਂ ਖੇਸੀਆਂ ਗਰਮ ਆ। ਯਾਨੀ ਕੋਈ ਪਰੇਸ਼ਾਨੀ, ਸਾਡੇ ਕੋਲ 1000 ਵੀ ਬੰਦਾ ਆ ਜਾਵੇ ਨਾ, ਸਾਡੇ ਕੋਲ ਪ੍ਰਬੰਧ ਹੈ। ਇੱਥੇ ਪਾਠੀਆਂ ਦੇ ਸੰਗਤਾਂ ਦੇ ਹੋਰ ਪਾਠੀਆਂ ਦੇ ਆ ਮੇਰੇ ਬਾਬਾ ਹੰਸਰਾਜ ਜੀ ਕਹਿੰਦੇ ਕਿ ਤੈਨੂੰ ਕੰਮ ਕਹਿਣਾ। ਮੈਂ ਕਿਹਾ ਦੱਸੋ ਜੀ। ਕਹਿੰਦੇ ਤੁਸੀਂ ਮੰਜਿਆਂ ਤੇ ਸੌਂਦੇ ਆ, ਪਾਠੀ ਦੇ ਥੱਲੇ ਸੌਂਦੇ ਆ, ਜੇ ਕੋਈ ਇਧਰੋਂ ਖੇਤਾਂ ਚੋਂ ਆਉਣ ਵਾਲਾ ਕੋਈ ਸੱਪ ਆ ਗਿਆ, ਨਾਗ ਆ ਗਿਆ ਫੇਰ? ਮੈਂ ਕਿਹਾ ਵੀ ਤਾਂ ਗੱਲ ਹੋ ਸਕਦੀ। ਕਹਿੰਦੇ ਮੈਂ ਮੰਜੇ ਬਣਾ ਦੇ। ਉਹ ਦੇਖ ਲਓ ਮੰਜੇ, ਮੇਰੇ ਖਿਆਲ 60 ਕੇ 60 ਕੇ ਲਗਭਗ ਇਹ ਮੰਜੇ ਬਣਾਤੇ ਪਾਠੀਆਂ ਨੇ। ਇੱਥੇ ਡਾਹ ਕੇ ਪੈਂਦੇ ਆ ਨਾ, ਵਾਹ ਵੇ ਵਾਹ, ਆਨੰਦ ਆ ਜਾਂਦਾ। ਬੜੀਆਂ ਅਸੀਸਾਂ ਦਿੰਦੇ ਆ ਪਾਠੀ। ਲੜਦੇ ਆ ਨਾ ਮੰਜੇ, ਹੱਥਾਂ ਦਾ ਕੰਮ ਹੀ ਬੰਦ ਕਰ ਦਿੱਤਾ। ਆਹ ਦੇਖੋ ਇੱਧਰਲੇ ਪਾਸੇ ਗੱਦੇ ਕਿੱਦਾਂ ਲੱਗੇ ਆ, ਆਹ ਪੇਟੀਆਂ ਵੀ ਹੱਥਾਂ ਨਾਲ ਭਰੀ ਹੋਈਆਂ। ਇਹ ਸੰਗਤਾਂ ਵਾਸਤੇ ਹੀ ਆ ਨਾ, ਸੰਗਤਾਂ ਤੋਂ ਬਗੈਰ ਕਿਹੜੇ ਕੰਮ ਦੇ ਆ? ਪਰ ਪਾਠੀ ਸਿੰਘਾਂ ਨੂੰ ਇੱਧਰ ਵੱਖਰੇ ਬਣਾਤੇ ਆ, ਪਾਠੀ ਸਿੰਘਾਂ ਵਾਸਤੇ। ਇਹ ਸਥਾਨ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ। ਗੁਰੂ ਗ੍ਰੰਥ ਸਾਹਿਬ ਦੇ ਬਾਣੀ ਦਰਜ ਹੈ, ਮਾਂ ਪ੍ਰਮਾਤਮਾ ਦਾ ਰੂਪ ਆ, ਰੱਬ ਆ ਮਾਂ ਜੇ ਮਾਂ ਨਾ ਹੁੰਦੀ ਤਾਂ ਕਿੱਥੋਂ ਆ ਜਾਣਾ ਸੀ?
ਜੀ।
ਅਸੀਂ ਕਿਹਾ ਜੇ ਜਗ੍ਹਾ ਖਰੀਦ ਸਾਡੇ ਪੂਜਾ ਮਾਤਾ ਪਿਤਾ ਬੜੀ ਸੇਵਾ ਕੀਤੀ ਬਾਬਾ ਹੰਸ ਜੀ ਨੇ। ਮੈਂ ਕਿਹਾ ਇੰਨੀ ਜਗ੍ਹਾ ਆ, ਉਹ ਜਦ ਤੱਕ ਕੋਣਿਆਂ ਦੇ ਬਣਾਉਂਦੇ ਜਗ੍ਹਾ ਆਪਣੇ ਬਜ਼ੁਰਗਾਂ ਨੇ ਆ। ਹੁਣ ਤਾਂ ਸਾਡੇ ਕੋਲ ਜ਼ਮੀਨ ਬਹੁਤ ਆ। ਹੈ ਬਾਬੇ ਹਰ ਤੇ ਰੱਬ ਨੂੰ ਜਨਮ ਦਿੱਤਾ, ਇੱਥੇ ਸੰਸਕਾਰ ਕਰਨਾ। ਬੀਬੀ ਪਾਪੇ ਦਾ ਇੱਥੇ ਸੰਸਕਾਰ ਕੀਤਾ, ਥੜਾ ਸਾਹਿਬ ਬਣ ਗਿਆ। ਹਜ਼ਾਰਾਂ ਲੋਕ ਸਾਧੂ ਵੀ ਮੱਥਾ ਟੇਕਦੇ ਆ, ਕਹਿੰਦੇ ਸਾਡੀ ਮਾਂ, ਸਾਡੇ ਪਿਤਾ ਜੀ ਮਹਾਰਾਜ। ਬਾਪੂ ਪਤਾ ਨਹੀਂ ਡਾਂਗੇ ਲੈ ਕੇ ਬੈਠਾ ਆਲੇ ਬਹੁਤ ਸੀ ਮਹਾਰਾਜ। ਦੇਖ ਲੈ ਜੇ ਤੂੰ ਆਦਮ ਸੀ ਤਾਂ ਪਾਪਾ ਜੀ ਮੈਂ ਦੱਸਦਾ ਫਿਰ ਆ ਗਿਆ। ਸ਼ਾਂਤੀ ਸ਼ਾਂਤੀ। ਜੱਸਾ ਸਾਹਿਬ ਜੀ, ਨਵੀਂ ਚੀਜ਼ ਨਹੀਂ ਤੁਸੀਂ ਦੇਖੀ ਡੇਰਿਆਂ ਤੋਂ?
ਹਾਂਜੀ ਹਾਂਜੀ।
ਸਾਰੇ ਡੇਰੇ ਘੁੰਮੇ ਆ, ਸਾਰੇ ਡੇਰਿਆਂ ਤੋਂ ਨਵੀਂ ਚੀਜ਼ ਆ ਗਈ।
ਵਾਕਈ ਨਵੀਂ ਹੈ।
ਨਵੀਂ ਹੈ।
ਕਿਸੇ ਸਾਧ ਨੇ ਮਾਂ ਪਿਓ ਦੀ ਯਾਦ ਬਣਾਈ ਆ, ਇੱਕ ਪਾਣਵੇ ਆਪਣੇ ਮਾਤਾ ਪਿਤਾ ਦੀ ਯਾਦ ਬਣਾ ਦਿੱਤੀ ਹੈ। ਦੁਨੀਆ ਯਾਦ ਕਰਦੀ ਕਰਦੇ ਵੀ ਆ, ਬਹੁਤ ਦੁਨੀਆ ਮੱਥਾ ਟੇਕਦੀ ਆ। ਤੇ ਸਭ ਗੱਲੇ ਤੋਂ ਪੈਸੇ ਬੜੇ ਨਿਕਲਦੇ ਆ, ਕਿਉਂਕਿ ਮੱਥਾ ਬੜਾ ਟੇਕਦੇ ਆ। ਇਹ ਸਾਡਾ ਪਾਪਾ ਜਿਹੜਾ ਸੀ, ਇਹ ਆਲਮ ਬਹੁਤ ਸੀ। ਇੱਕ ਵਾਰੀ ਇਹਨੇ ਮੈਨੂੰ ਢਾਹ ਕੇ ਕੁੱਟਿਆ। ਮੈਂ ਕਿਹਾ ਕੁੱਟ ਲਾ ਜਿੰਨਾ ਮਰਜ਼ੀ ਹੈ, ਹੁਣ ਕਿਹਨੇ ਕੁੱਟਣਾ, ਹੁਣ ਹੈ ਨਹੀਂ। ਜਦੋਂ ਮੈਂ ਬਾਹਰੋਂ ਆਉਂਦਾ ਸੀ ਨਾ, ਇੱਥੇ 400 ਬੰਦਾ ਹਾਰ ਲੈ ਕੇ ਖੜਾ ਹੁੰਦਾ। ਜਦੋਂ ਮੈਂ ਬਾਹਰ ਆਉਣਾ, ਮੇਰੀ ਮਾਂ ਨੂੰ ਮੈਂ ਮੱਥਾ ਟੇਕਣਾ, ਨਾਲੇ ਮੇਰੇ ਇੱਧਰੋਂ ਗੁੱਗੀ ਲੈਣੀ, ਨਾਲੇ ਇੱਧਰੋਂ ਲੈਣੀ। ਗਾਣਾ ਲੱਗ ਕੇ ਨਾ ਮੈਨੂੰ ਕਹਿਣਾ, ਤੇਰੀਆਂ ਸੰਗਤਾਂ ਠੀਕ ਸੀ, ਤੂੰ ਠੀਕ ਰਿਹਾ। ਤੇ ਮੈਂ ਵੀ ਰੋਣਾ, ਫਿਰ ਮੈਨੂੰ ਵੀ ਰੋ ਪੈਣਾ। ਮੈਂ ਮੱਥਾ ਟੇਕਣਾ, ਪਾਪੇ ਮੇਰੇ ਨੇ ਮੈਨੂੰ ਕਹਿਣਾ, ਤੇਰੇ ਕਰਮਾਂ 'ਚ ਸੇਵਾ ਹੈ, ਤਗੜਾ ਹੋ। ਇਹ ਕਿੰਨੇ ਦੀ ਅਸ਼ੀਰਵਾਦ ਅੱਜ ਨਹੀਂ ਮੱਥਾ ਟੇਕਣ ਵਾਲਾ ਤਾਂ ਹਜ਼ਾਰਾਂ ਲੱਖਾਂ ਹੀ ਲੋਕ ਆ, ਪਰ ਮੇਰੇ ਸਿਰ ਤੇ ਹੱਥ ਰੱਖਣ ਵਾਲਾ ਕੋਈ ਨਹੀਂ। ਮਾਂ ਹੀ ਰੱਖ ਸਕਦੀ ਹੈ। ਮਾਂ ਇੱਕ ਖੁਦਾ ਹੈ, ਮਾਂ ਦਾ ਰੱਬ ਨੇ ਮਾਂ ਦਾ ਕੀਤਾ ਨਹੀਂ ਬੰਦਾ ਦੇ ਸਕਦਾ। ਐਵੇਂ ਅਸੀਂ ਮਾਪਿਆਂ ਨੂੰ ਕੁਛ ਕਹਿੰਦੇ ਰਹੀਦਾ। ਮਾਵਾਂ ਠੰਡੀਆਂ ਛਾਂ।
ਛਾਵਾਂ ਕੌਣ ਕਰੇ, ਮਾਵਾਂ ਠੰਡੀਆਂ ਛਾਵਾਂ ਤੇ ਛਾਵਾਂ ਕੌਣ ਕਰੇ, ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਛਾਵਾਂ ਕੌਣ ਕਰੇ, ਮਾਵਾਂ ਠੰਡੀਆਂ ਛਾਵਾਂ ਮੌਜ ਭਰਾਵਾਂ ਦੀ, ਜਦ ਆ ਗਈਆਂ ਘਰ ਵਾਲੀਆਂ ਤੇਰੇ ਭਾਈ ਭਾਈ ਤੋੜ ਦਿੱਤੇ। ਕਿੱਦਾਂ ਕਰਦੀਆਂ ਨਾ ਅੰਗੀਠਾ ਸਾਹਿਬ ਸੰਗਤਾਂ ਨੇ ਕਿਰਤ ਕਮਾਈ ਸੌਦਾ ਕਰਦੇ ਹੋਏ ਸੇਵਾ ਕੀਤੀ ਆ। ਕੌਣ ਆ? ਰੀਨੂ ਵਾਲਾ ਸਾਡੇ ਜਸਵਿੰਦਰਪਾਲ ਜੀ, ਜਸਵੀਰ ਕੌਰ ਸੰਤ ਮੋਹਨਪਾਲ ਜੀ, ਦੋਵੇਂ ਬੇਟੇ ਸੁਖਵੀਰਪਾਲ ਆ, ਸਰਜੀਤ ਕੌਰ ਰੂਬੀ ਪਤਨੀ, ਇਹ ਗੋਰੇ ਆ। ਅਰਜਨ ਸਵਾਲ ਆ, ਸਰਜੀਤ ਪਤਨੀ ਲੇਖਰਾ ਸਾਡੀ ਭਾਂਜੀ ਆ। ਅੱਜ ਪ੍ਰਭਜੀਤ ਕੌਰ ਪਤਨੀ ਸਰਦਾਰ ਸੁਖਦੇਵ ਸਿੰਘ ਕੱਲੂ 51,000 ਆ ਮੁੰਡੇ ਜਿਹੜੇ ਸੀ। ਤੇ ਆ ਸਰਦਾਰ ਪਰਮਜੀਤ ਸਿੰਘ ਵੋਟਰ ਕੈਨੇਡਾ 51,000 ਰੁਪਇਆ, ਪਰਮਜੀਤ ਸਿੰਘ ਜੌਹਲ ਅਮਰੀਕਾ ਤਰਨ 51,000 ਰੁਪਇਆ। ਲੱਗਾ ਦਾ ਪੈਸਾ ਬਹੁਤ ਆ, ਪਰ ਉਹ ਵੀ ਸੰਗਤਾਂ ਦਾ ਆਇਆ ਲੱਗਾ ਇਹ ਸੰਗਤ ਦੀ ਕਿਰਪਾ ਹੀ ਹੈ।
ਜੀ ਮਹਾਰਾਜ।
ਆਹ ਗਾਜਰਾਂ ਘਰ ਦੀਆਂ ਬੱਤੀਆਂ ਮੇਰੇ ਖਿਆਲ ਬਣਾਉਣੀਆਂ ਹੋਣੀਆਂ। ਫਿਰ ਪਸ਼ੂ ਇੱਥੇ ਵੱਝਦੇ ਆ, ਹੈਂ। ਇੱਥੇ ਕਿ ਸਬਜ਼ੀ ਸੁਬਜ਼ੀ ਲਾਉਂਦੇ ਆ। ਇੱਥੋਂ ਆਪਣੇ 22 ਖੇਤ ਆ, ਆਹ ਸਾਰੇ ਆਪਣੇ, ਉਹ ਫਾਰਮ ਆਪਣੇ ਹੀ ਆ। ਪਰ ਉਹ ਕੰਧਾਂ ਜਿੱਥੋਂ ਸਭ ਪਾਤੀਆਂ ਕਿਸੇ ਨਾਲ ਲਾਣਾ ਨਾ ਆਪਣੇ ਸੇਵਾ ਦਾ।
ਉਹ
ਆਹ ਦੇਖ ਸਾਹਮਣੇ
ਬਹੁਤ ਵਧੀਆ ਜੀ।
ਇੱਥੋਂ ਜਾਂਦੇ ਆਪਾਂ। ਆਹ ਬੰਦਾ ਜਿਹੜਾ ਇਹ ਲੰਘਣ ਲਈ ਖੁੱਲਾ ਬਣਾਇਆ, ਆਉਣ ਨੂੰ ਜਾਂਦੇ ਆ। ਤਿੰਨ ਮੋਟਰਾਂ ਆ ਡੇਰੇ ਦੀਆਂ, ਠੀਕ ਹੈ, 22 ਏਕੜ ਆ। ਇੱਧਰ ਆਪਣੇ ਇੰਟਰਲੋਕ ਫੈਕਟਰੀ ਹੈ।
ਉਹ ਇਹ ਪਿੱਛੇ
ਉਹ ਬਾਬਾ ਜੀ ਜਸਵਿੰਦਰ ਪਾਲ ਜੀ, ਇਹ ਵੀ ਅਸੀਂ ਇੱਥੇ ਕੰਮ ਕਰਦੇ ਹਾਂ, ਕਿਰਤ ਪੂਰੀ ਕਰਦੇ ਹਾਂ ਅਸੀਂ, ਠੀਕ ਹੈ, ਠੇਕੇ ਤੇ ਜ਼ਮੀਨ ਵੀ ਲੈ ਕਰਦੇ ਹਾਂ।
ਠੀਕ ਹੈ ਜੀ, ਕਿਰਤ ਕਰਨੀ ਚਾਹੀਦੀ, ਇਹਦੇ ਤਾਂ ਮੌਜ ਹੀ।
ਫੇਰ ਫਗਵਾੜੇ ਸਾਡੀ ਉੱਥੇ ਪ੍ਰਾਪਰਟੀ ਹੈ, ਉੱਥੇ ਅਸੀਂ ਕਿਰਾਏ ਤੇ ਵੀ ਪੀਜੀ ਉੱਤੇ ਚਾੜੇ ਹੋਏ ਆ ਤੇ ਥੱਲੇ ਉਹ
ਕਰਾਊਨ ਮੋਟਰ ਗੈਰੇਜ, ਕਰਾਊਨ ਵਰਕਸ਼ਾਪ ਖੋਲੀ ਹੋਈ।
ਉੱਥੇ ਕੰਮ ਕਰਦੇ ਆ, ਠੀਕ ਹੈ। ਉੱਥੇ ਸਾਡਾ ਭਤੀਜਾ ਆ, ਬੰਦੇ ਰੱਖੇ ਹੋਏ ਆ। ਅਸੀਂ ਕਹਿਣ ਦਾ ਮਤਲਬ ਕਿਰਤ ਕਰਕੇ ਹਾਂ, ਅਸੀਂ ਸੰਗਤ ਦਾ ਪੈਸਾ ਨਹੀਂ ਖਾਂਦੇ ਯਾਰ, ਆ ਸੰਗਤ ਦਾ ਪੈਸਾ।
ਪੂਰੀ ਕਿਰਤ ਹੈ ਜੀ।
ਅਰੇ ਤੁਸੀਂ ਮੰਨੋਗੇ, ਮੈਂ ਇੰਗਲੈਂਡ ਗਿਆ, ਉਹ ਬੀਬੀ ਨੇ ਅਸੀਂ ਤੇ ਬੈਠੇ ਆ, ਉਹਦੇ ਕੋਲ ਨਾਲ ਦਾ 50 ਪੌਂਡ ਸੀ, ਇੱਕ ਪੱਗ ਸੀ, ਏਦਾਂ ਮੇਰਾ ਪਿੱਠ ਕਰਿਆ ਕਰੇ। ਉਹ ਜਿਹੜੀਆਂ ਫੋਟੋਆਂ ਸੀ ਉੱਥੇ ਵੀ ਛੁਆਵੇ, ਮੈਂ ਦੇਖਿਆ। ਫਿਰ ਟੈਲੀਵਿਜ਼ਨ ਸੀ, ਉੱਥੇ ਵੀ ਛੁਆਵੇ, ਛੁਆ ਛੁ ਕੇ ਲੈ ਕੇ ਮੱਥਾ ਤੇ ਬੀਬੀ, ਮੈਂ ਕਿਹਾ ਜੇ ਹੋਰ ਕੋਈ ਰਹਿੰਦਾ ਤਾਂ ਉੱਥੇ ਵੀ ਛੁਆ ਲਿਆ, ਮੈਨੂੰ ਕੱਖ ਨਹੀਂ ਹੋਣਾ। ਮੈਂ ਕਿਹਾ ਹੈਂ, ਇਹ ਵਹਿਮਾਂ ਦੀਆਂ ਗੱਲਾਂ ਹੈ, ਠੀਕ ਹੈ ਜੀ। ਇਹ ਆਹ ਦੇਖੋ ਕੰਧ ਪੈਂਦੀ ਸੀ, ਹਾਂਜੀ, ਉਹ ਕੰਧ ਇਦਾਂ ਜਾ ਕੇ ਇੱਧਰ ਜਾ ਕੇ ਇੱਧਰ ਜਾ ਕੰਧਾਂ ਪਾਈਆਂ, ਇੱਧਰ ਜ਼ਮੀਨਾਂ ਆਪਣੀ ਸਾਰੀ।
ਉਹ ਲਾਸਟ ਵਿੱਚ।